ਅੱਜ ਸ਼ਨੀਵਾਰ ਕਪੂਰਥਲਾ ਦਾ ਜਿਹੜਾ ਬਾਈਪਾਸ ਆ, ਚਾਰੇ ਪਾਸੇ ਰਸਤੇ ਬੰਦ ਆ ਤੇ ਕਿਸਾਨ ਯੂਨੀਅਨ ਨੇ ਕੀਤੇ ਆ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਹਰਜਿੰਦਰ ਸਿੰਘ ਰਾਣਾ ਸੈਦੋਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਰਾਣਾ ਜੀ, ਅੱਜ ਤੁਸੀਂ ਯੂਨੀਅਨ ਵਾਲੇ ਸਾਰੇ ਮੈਂਬਰ ਬੈਠੇ ਆ, ਧਰਨਾ ਲਾਇਆ, ਕੀ ਕਾਰਨ ਹੋਇਆ ਵਾ?
ਇਹਦਾ ਕਾਰਨ ਬਹੁਤ ਵੱਡਾ ਜੀ, ਝੋਨੇ ਦੀ ਜਿਹੜੀ ਫਸਲ ਆ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ। 1 ਤਰੀਕ ਤੋਂ ਪੰਜਾਬ ਗੌਰਮੈਂਟ ਨੇ ਵੀ ਕਿਹਾ ਵੀ ਸਾਡੀਆਂ ਏਜੰਸੀਆਂ ਜਿਹੜੀਆਂ 1 ਤਰੀਕ ਤੋਂ ਝੋਨੇ ਦੀ ਖਰੀਦ ਕਰਨਗੀਆਂ। ਜਦੋਂ ਵਪਾਰੀ ਨੂੰ ਪਤਾ ਲੱਗਾ ਵੀ 1 ਤਰੀਕ ਨੂੰ ਇਹਨਾਂ ਨੇ ਏਜੰਸੀਆਂ ਨੇ ਖਰੀਦ ਕਰਨੀ ਹੈ, ਤੇ ਵਪਾਰੀ ਔਰ ਆੜ੍ਹਤੀਆ ਤੇ ਦੋਵਾਂ ਨੇ ਰਲ ਕੇ ਉੱਥੇ ਮੰਡੀਆਂ ਵਿੱਚ ਹੜਤਾਲ ਰੱਖ ਦਿੱਤੀ ਹੈ। ਇੱਕ ਵੀ ਦਾਣਾ ਝੋਨੇ ਦਾ ਮੰਡੀ ਦੇ ਵਿੱਚ ਨਹੀਂ ਆ ਰਿਹਾ। ਅਸੀਂ ਕਿਸਾਨ ਜਿਹੜੇ ਆ, ਦੂਸਰੀ ਫਸਲ ਸਬਜ਼ੀ ਲਾਉਣੀ ਹਜੇ ਉਹ ਤੋਂ ਬਾਅਦ ਉਹ ਫਸਲ ਸਾਡੀ ਲੱਗਣ ਨੂੰ ਡਈ, ਇਹ ਫਸਲ ਜਿਹੜੀ ਆ ਸਾਡੀ ਚੱਕੀ ਨਹੀਂ ਜਾ ਰਹੀ। ਕਿਸਾਨ ਜਿਹੜਾ ਪਹਿਲਾਂ ਹੀ ਆਰਥਿਕ ਹਾਲਤ ਇਹਦੀ ਪਹਿਲਾਂ ਹੀ ਮਾੜੀ ਆ, ਦੱਸੋ ਕਿਸਾਨ ਕਿੱਥੇ ਜਾਊਗਾ? ਜੇ ਉਹਦੀ ਪੱਕੀ ਫਸਲ ਮੰਡੀਆਂ ਵਿੱਚ ਨਹੀਂ ਜਾ ਸਕਦੀ, ਫਿਰ ਉਹ ਆਪਣੇ ਟਰੈਕਟਰਾਂ ਦੀਆਂ ਕਿਸ਼ਤਾਂ, ਉਹ ਆਪਣੇ ਠੇਕੇ ਜਿਹੜੇ ਭਰਦਾ ਆ, ਉਹ ਕਿੱਥੋਂ ਭਰੂਗਾ? ਉਹਨੇ ਹੋਰ ਪਰਿਵਾਰਾਂ ਦੇ ਖਰਚੇ ਉਹਨੇ ਕਿੱਥੋਂ ਕਰਨੇ ਆ, ਜੇ ਉਹਦੀ ਫਸਲ ਹੀ ਨਹੀਂ ਵਿਕਣੀ? ਇਹਦੇ ਵਿੱਚ ਸਾਡਾ ਸਹਿਯੋਗ ਕਰਨਾ ਚਾਹੀਦਾ ਸੀ ਸਰਕਾਰ ਨੂੰ, ਜ਼ਿਲ੍ਹਾ ਮੈਜਿਸਟ੍ਰੇਟ ਨੂੰ, ਜ਼ਿਲ੍ਹਾ ਜਿਹੜਾ ਪ੍ਰਸ਼ਾਸਨ ਹੈ ਉਹਨੂੰ, ਵੀ ਤੁਸੀਂ ਆਪਣੀ ਫਸਲ ਵੇਚਣ ਲਈ, ਕਿਉਂਕਿ ਰੋਟੀ ਹਰ ਬੰਦਾ ਖਾਂਦਾ, ਬੇਸ਼ੱਕ ਉਹ ਜੌਬ ਕਰਦਾ, ਬੇਸ਼ੱਕ ਉਹ ਕੋਈ ਬਿਜ਼ਨਸ ਕਰਦਾ, ਬੇਸ਼ੱਕ ਕੁਛ ਵੀ ਉਹ ਕੰਮ ਕਰਦਾ, ਰੋਟੀ ਤਾਂ ਹਰ ਬੰਦਾ ਖਾਂਦਾ ਹੈ। ਤੇ ਜਦੋਂ ਹੁਣ ਸਰਦੀਆਂ ਆਉਣੀਆਂ, ਵਿਆਹ ਪਾਰਟੀਆਂ ਦੇ ਵਿੱਚ ਚੌਲ ਪੁੱਛਣੇ ਆਪਾਂ, ਚੌਲ ਬਣਾਏ ਕਿ ਨਹੀਂ? ਇਹ ਉਹੀ ਚੌਲ ਹੈ ਜਿਹੜੇ ਖੇਤਾਂ ਵਿੱਚ ਰੁੜ ਰਹੇ ਆ। ਅੱਜ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਵੀ ਆਪਣੀ ਫਸਲ ਵੇਚਣ ਲਈ ਤੁਸੀਂ ਸੜਕਾਂ ਤੇ ਵੀ ਨਾ ਆਓ। ਇੱਕ ਵਾਰੀ ਵੀ ਮੇਰਾ ਖਿਆਲ ਨਹੀਂ ਪੁੱਛਿਆ ਗਿਆ ਉਹਨਾਂ ਵਪਾਰੀਆਂ ਨੂੰ, ਉਹਨਾਂ ਆੜ੍ਹਤੀਆਂ ਨੂੰ ਕਿ ਤੁਸੀਂ ਵੀ ਸਾਡੇ ਦੇਸ਼ ਦੇ ਸੰਵਿਧਾਨ ਦੇ ਅੰਦਰ ਨਹੀਂ ਆਉਂਦੇ, ਤੁਸੀਂ ਕਿਉਂ ਹੜਤਾਲ ਕਰ ਦਿੱਤੀ ਆ? ਅਗਰ ਤੁਸੀਂ ਕਮਿਸ਼ਨ ਏਜੰਟ ਹੋ, ਅੱਜ ਤੱਕ ਤੁਸੀਂ ਜਿਹੜਾ ਰੋਜ਼ੀ ਰੋਟੀ ਤੁਹਾਡੀ ਇਹ ਕਿਸਾਨ ਤੋਂ ਹੈ, ਪਰ ਕਿਸਾਨ ਦੀ ਜਿਹੜੀ ਆ ਫਸਲ ਸੜਕਾਂ ਤੇ ਖਰਾਬ, ਸੌਰੀ, ਜਿਹੜੀ ਖੇਤਾਂ 'ਚ ਖਰਾਬ ਹੋ ਗਈ ਆ, ਉਹਦਾ ਵਾਲੀ ਵਾਰਸ ਕੌਣ ਹੈ?
ਰਾਣਾ ਜੀ, ਤੁਸੀਂ ਬੜੇ ਸਰਗਰਮ ਕਿਸਾਨ ਆਗੂ ਹੋ, ਆਏ ਦਿਨ ਤੁਸੀਂ ਕਾਫੀ ਧਰਨੇ ਐਜੀਟੇਸ਼ਨ 'ਤੇ ਬੈਠੇ ਹੁੰਦੇ ਹੋ।
ਕੀ ਕਾਰਨ ਆ ਤੁਹਾਨੂੰ ਹਰ ਵਾਰ ਬਾਰ-ਬਾਰ ਸੜਕਾਂ ਤੇ ਆਉਣਾ ਪੈਂਦਾ ਵਾ?
ਦੇਖੋ ਜੀ, ਪਹਿਲਾਂ ਤੇ ਮੈਂ ਮੁਆਫੀ ਚਾਹੁੰਦਾ ਉਹਨਾਂ ਲੋਕਾਂ ਤੋਂ ਜਿਹੜੇ ਘੰਟਾ ਡੇਢ ਘੰਟਾ ਲਈ ਸਾਨੂੰ ਸੜਕ ਰੋਕਣੀ ਪਈ, ਜਿਨ੍ਹਾਂ ਨੂੰ ਖੱਜਲ ਖਰਾਬ ਹੋਣਾ ਪਿਆ। ਪਰ ਮੈਂ ਫਿਰ ਵੀ ਕਹਿਣਾ ਹੈ, ਭੁੱਖੇ ਸੌਣ ਨਾਲੋਂ ਥੋੜਾ ਖੱਜਲ ਖਰਾਬ ਹੋ ਲੈਣਾ ਸੌਖਾ ਆ। ਤੁਸੀਂ ਇਸ ਰਸਤੇ ਨਹੀਂ ਤਾਂ ਦੂਸਰੇ ਰਸਤੇ ਚੱਲ ਜਾਓਗੇ, ਜਿੱਥੇ ਤੁਸੀਂ 10 ਮਿੰਟ ਦੇਰੀ ਨਾਲ ਜਾ ਸਕਦੇ ਹੋ, 20 ਮਿੰਟ ਦੇਰੀ ਨਾਲ ਜਾ ਸਕਦੇ ਹੋ, ਪਰ ਭੁੱਖੇ ਰਹਿਣ ਨਾਲੋਂ ਚੰਗਾ ਹੀ ਹੈ ਤੁਸੀਂ ਇਹ ਲੋਕ ਜਿਹੜੇ ਸਾਡੇ ਨਾਲ, ਮੈਂ ਉਹਨਾਂ ਕੋਲੋਂ ਹਮਦਰਦੀ ਚਾਹੁੰਦਾ ਵੀ ਸਾਡੇ ਨਾਲ ਹੀ ਹਮਦਰਦੀ ਰੱਖਣ ਕਿ ਅਸੀਂ ਆਪਣੀ ਫਸਲ ਜਿਹੜੀ ਆ ਮਹਿੰਗੀਆਂ ਰੇਹਾਂ ਸਪਰੇਆਂ ਲਾ ਕੇ ਔਰ ਧਰਤੀ ਦਾ ਵਡਮੁੱਲਾ ਜਿਹੜਾ ਹਿੱਸਾ ਪਾਣੀ ਦਾ ਅਸੀਂ ਉਹ ਫਸਲ ਤੇ ਲਾ ਚੁੱਕੇ ਹਾਂ, ਉਹ ਫਸਲ ਹੁਣ ਵਿਕਣ ਨੂੰ ਤਿਆਰ ਨਹੀਂ। ਔਰ ਅਸੀਂ ਜੇ ਕਰਜ਼ਾਈ ਹੋ ਚੁੱਕੇ ਹਾਂ, ਜੇ ਅਸੀਂ ਸਲਫਾਸ ਖਾਂਦੇ ਹਾਂ ਤੇ ਅਸੀਂ ਬੁਜ਼ਦਿਲ ਹਾਂ। ਅਸੀਂ ਫਸਲ ਵੇਚਣ ਨੂੰ ਸੜਕਾਂ ਤੇ ਆਉਂਦੇ ਹਾਂ ਤੇ ਸਾਡੇ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਪੂਰਾ ਸ਼ਿਕੰਜਾ ਕੱਸਿਆ ਹੋਇਆ ਵੀ ਤੁਸੀਂ ਸੜਕਾਂ ਤੇ ਆਪਣੀ ਆ ਕੇ ਗੱਲ ਨਹੀਂ ਕਰ ਸਕਦੇ। ਦੱਸੋ, ਜਦੋਂ ਕਿਤੇ ਫਿਰ ਸਾਨੂੰ ਗੁਲਾਮੀ ਦਾ ਅਹਿਸਾਸ ਹੁੰਦਾ ਕਿ ਕਿਸਾਨ ਜਿਹੜੇ ਵਾਕਿਆ ਹੀ ਗੁਲਾਮ ਹੈ, ਫਿਰ ਸਾਡੀ ਉਸ ਗੁਲਾਮੀ ਦੀ ਗੱਲ ਨੂੰ ਦੂਸਰੇ ਪਾਸੇ ਲਿਆ ਜਾਇਆ ਜਾਂਦਾ, ਇਹ ਵੱਖਵਾਦੀ ਹੈ, ਇਹ ਅੱਤਵਾਦੀ ਹੈ।
ਰਾਣਾ ਜੀ, ਆਹ ਜਿਹੜਾ ਅੱਜ ਦਾ ਧਰਨਾ ਤੁਹਾਡੇ ਜਿਹੜੇ ਆੜ੍ਹਤੀਆਂ ਦੇ ਸਹਿਯੋਗ ਚ ਆ ਕਿ ਉਹਨਾਂ ਦੇ ਖਿਲਾਫ ਆ?
ਨਹੀਂ, ਦੇਖੋ ਜੀ, ਆੜ੍ਹਤੀਆਂ ਦਾ ਸਿੱਧੇ ਤੌਰ ਤੇ ਤਾਂ ਉਹਨਾਂ ਦਾ ਸਹਿਯੋਗ ਹੋ ਰਿਹਾ, ਕਿਉਂਕਿ ਉਹ ਚਾਹੁੰਦੇ ਆ ਕਿ ਸਰਕਾਰ ਸਾਡੀ ਜਿਹੜੀ ਮੰਗ ਮੰਨ ਲਵੇ। ਉਹਨਾਂ ਦੀ ਸਰਕਾਰ ਮੰਗ ਮੰਨਦੀ ਨਹੀਂ, ਪਰ ਅਸੀਂ ਆਪਣੀ ਮੰਗ ਮਨਾਉਣ ਲਈ ਅਸਿੱਧੇ ਤੌਰ ਤੇ ਉਹਨਾਂ ਦਾ ਵੀ ਹਿੱਸਾ ਬਣਦੇ ਜਾ ਰਹੇ।
ਕਿਤੇ ਇਹ ਤਾਂ ਨਹੀਂ ਆੜ੍ਹਤੀਆਂ ਨੂੰ 4 ਦਿਨ ਹੋ ਗਏ ਉਹਨਾਂ ਦੀ ਹੜਤਾਲ ਦਾ ਕੋਈ ਸਰਕਾਰ ਨੂੰ ਫਰਕ ਨਹੀਂ ਪੈ ਰਿਹਾ, ਅੱਜ ਤੁਸੀਂ ਆਪਣੀ ਹੜਤਾਲ ਕਰਕੇ ਕਿਸਾਨਾਂ ਨੇ ਡਬਲ ਇੰਜਨ ਲਾਤਾ ਹੋਵੇ?
ਹਾਂ, ਨਹੀਂ, ਬਿਲਕੁਲ ਜੀ, ਸਾਡੀ ਤਾਂ ਫਸਲ ਖਰਾਬ ਹੋ ਰਹੀ ਹੈ। ਸਾਡੀ ਫਸਲ ਜਿਹੜੀ ਖੇਤਾਂ 'ਚ ਖਰਾਬ ਹੋ ਰਹੀ ਹੈ, ਅਸੀਂ ਤਾਂ ਉਹਨੂੰ ਬਚਾਉਣ ਲਈ ਧਰਨਾ ਦਿੱਤਾ, ਨਾ ਕਿ ਉਹਨਾਂ ਦੀ ਪਿੱਠ ਪੂਰਤੀ ਕੀਤੀ ਹੈ।
ਇੱਕ ਲਾਸਟ ਕੁਐਸਚਨ, ਇਹ ਧਰਨਾ ਕਿੰਨੇ ਦਿਨਾਂ ਤੱਕ ਰਹੇਗਾ ਜੀ?
ਜੀ ਬਿਲਕੁਲ, ਅੱਜ ਤਾਂ ਇਹ ਸੰਕੇਤਕ ਧਰਨਾ ਸੀ। ਇਹ 2 ਘੰਟੇ ਲਈ ਅਸੀਂ 12 ਤੋਂ 2 ਵਜੇ ਤੇ ਸੜਕ ਬੰਦ ਕੀਤੀ ਹੈ, ਪਰ ਅੱਜ ਸੰਯੁਕਤ ਮੋਰਚੇ ਦੀ ਸੂਬੇ ਦੀ ਮੀਟਿੰਗ ਚੱਲਦੀ ਹੈ, ਉੱਥੇ ਜਿਹੜਾ ਵੀ ਫੈਸਲਾ ਆਇਆ, ਸਾਨੂੰ ਉਸ ਫੈਸਲੇ ਮੁਤਾਬਕ ਅਗਲੀ ਕਾਰਵਾਈ ਕਰਨੀ ਪਊਗੀ, ਅਗਲਾ ਐਕਸ਼ਨ ਲਿਖਣਾ ਪਊਗਾ।